ਕਿੱਦਾਂ ਦੇਖਦੇ ਹੋ?
ਦੋ ਜਥੇਬੰਦੀਆਂ, ਦੋ ਵੱਡੇ ਫੋਰਮ ਵੱਲੋਂ ਗਿਆ, ਐਸਕੇਐਮ ਨਾਨ ਪੋਲੀਟੀਕਲ ਆ, ਕੇਐਮ ਵੱਲੋਂ, ਦੋ ਵੱਡੇ ਫੋਰਮ ਵੱਲੋਂ 30 ਦਾ ਐਲਾਨ ਕਰਿਆ ਜਿਹੜਾ ਪੂਰਨ ਤੌਰ ਤੇ ਮੁਕੰਮਲ punjab ਬੰਦ ਆ। ਉਹਦਾ ਸਾਨੂੰ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ। ਦੇਖੋ, ਜਿੰਨੇ ਵੀ ਸਮੁੱਚੇ punjab ਦੇ ਲੋਕ ਨੇ, ਸਾਰੇ ਆਪਦੇ ਕੰਮਕਾਰ ਛੱਡ ਕੇ, ਆਪਣੀਆਂ ਦੁਕਾਨਾਂ ਵਗੈਰਾ ਬੰਦ ਕਰਕੇ ਜਾਂ ਕੋਈ ਗੱਡੀ ਚਲਾਓ, ਜਿਹੋ ਜਿਹੇ ਵੀ ਆਪਦੇ ਉਹਨਾਂ ਦੇ ਕੰਮਕਾਰ ਨੇ, ਸਾਰੇ ਛੱਡ ਕੇ ਸਾਨੂੰ ਸਮਰਥਨ ਉਹਦੇ ਵਿੱਚ ਦੇ ਰਹੇ ਨੇ। ਗੱਲ ਐਮਰਜੈਂਸੀ ਸੇਵਾਵਾਂ ਦੀਆਂ ਦੇਖੋ ਖੋਲੀਆਂ ਮੈਨੇ ਜਾਂ ਕੋਈ ਡਾਕਟਰ ਵਗੈਰਾ, ਉਹਨਾਂ ਦੀ ਪਛਾਣ ਦੇ ਨੂੰ ਕੱਢਿਆ ਜਾ ਰਿਹਾ, ਐਂਬੂਲੈਂਸਾਂ ਵਗੈਰਾ ਨੂੰ। ਮਤਲਬ ਸੜਕਾਂ ਤੇ ਲਾ ਲਾ ਆਪਾਂ ਪੂਰਨ ਤੌਰ ਤੇ ਕਹਿ ਰਹੇ ਸਮੁੱਚੇ ਲੋਕਾਂ ਦੀ ਹਮਦਰਦੀ ਹੈ। ਕਾਰਨ ਉਹਦੇ ਵਿੱਚ ਕੀ ਆ, ਲੋਕਾਂ ਨੂੰ ਪਤਾ ਜਿੱਥੇ ਸਰਦਾਰ ਜਗਜੀਤ ਸਿੰਘ 35ਵੇਂ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ। ਦੇਖੋ, ਪੂਰੇ punjab ਦੇ ਤੇ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਜੇ ਅਸੀਂ ਪੈਦਲ ਵੀ ਦਿੱਲੀ ਵੱਲ ਆਪਣੇ ਸਾਡੇ ਪਾਸੇ ਸਿੱਧੇ ਅੱਥਰੂ ਗੈਸ ਦੇ ਗੋਲੇ, ਸੈਲਰ ਦੀਆਂ ਗੋਲੀਆਂ, ਜ਼ਬਰ ਜ਼ੁਲਮ ਬਹੁਤ ਕਰਿਆ ਜਾ ਰਿਹਾ। ਸਾਡੇ ਕਿਸਾਨ ਮਜ਼ਦੂਰ ਆਗੂਆਂ ਨੂੰ ਫੱਟੜ ਕਰਿਆ ਜਾ ਰਿਹਾ। ਮਤਲਬ ਦੂਈ ਗੱਲ ਲੋਕਾਂ ਨੂੰ ਇਹਦੇ ਵਿੱਚ ਵੀ ਇੱਕ ਨਵੀਂ ਗੱਲ ਆਈ ਆ ਵੀ ਹੁਣ ਤੱਕ ਕਦੇ ਵੀ ਜਿਹੜੇ ਕਿਸਾਨ ਲੀਡਰ ਹੋ ਗਏ, ਜਿਹੜੇ ਮੇਨ ਲੀਡਰਸ਼ਿਪ ਆ, ਉਹ ਅੱਗੇ ਹੋ ਕੇ ਚੱਲ ਰਹੀ ਆ, ਲੋਕਾਂ ਦੇ ਬੱਚਿਆਂ ਨੂੰ ਨਹੀਂ ਮਰਾ ਰਹੀ। ਉਹਦੇ ਵਿੱਚ ਤਾਜ਼ਾ ਉਦਾਹਰਨ ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਤੇ ਲੰਬੀ ਕਤਾਰ ਬਣ ਗਈ ਆਗੂਆਂ ਦੀ ਵੀ ਮਰਨ ਵਰਤ ਤੋਂ, ਜਿਵੇਂ ਸੁਰਜੀਤ ਹਾਰਦਿਕ ਝੰਡੇ ਹੋ ਗਿਆ, ਮੇਨ ਉਹਦੇ ਵਿੱਚ ਸੁਰਜੀਤ ਸਿੰਘ ਫੂਲ ਮੇਨ ਆਗੂ ਹੋ ਗਿਆ। ਮਤਲਬ ਲੋਕਾਂ ਨੂੰ ਆ ਪਤਾ ਹਮਦਰਦੀ ਆ। ਸਭ ਤੋਂ ਵੱਡੀ ਗੱਲ ਆ, ਜਦੋਂ ਵੀ ਕਦੇ punjab ਦੇ ਲੋਕਾਂ ਨਾਲ ਧੱਕਾ ਹੋਇਆ ਤਾਂ ਸਮੁੱਚੇ punjab ਦੇ ਲੋਕ ਜਾਤਾਂ ਪਾਤਾਂ ਧਰਮ ਤੋਂ ਉੱਪਰ ਉੱਠ ਕੇ ਸਾਰੇ ਲੋਕ ਇਕੱਠੇ ਹੋ ਕੇ ਲੜਦੇ ਨੇ। ਪੁਰਾਣਾ ਸਾਡਾ ਇਤਿਹਾਸ ਰਿਹਾ। ਉਹਦੇ ਕਰਕੇ ਜਿਹੜੀ 30 ਤਰੀਕ ਵਾਲੀ ਆਹ ਕਾਲ ਤੀ, ਉਹ ਵੀ ਤਾਂ ਪੂਰੀ ਹੋ ਰਹੀ, ਕਿਉਂਕਿ ਕਰੋਨਾ ਟਾਈਮ ਦੇ ਵਿੱਚ ਵੀ ਸੈਂਟਰ ਸਰਕਾਰ ਨੇ ਲੋਕਡਾਊਨ ਲਾਇਆ ਤੀ ਰਾਤੋਂ ਰਾਤ ਵੀ ਕਰੋਨਾ ਆ ਗਿਆ ਜੀ, ਕਰੋਨਾ ਆ ਗਿਆ। ਲੋਕ ਉਹਨਾਂ ਦੇ ਘਰਾਂ ਵਿੱਚ ਬੰਦ ਕਰ ਦਿੱਤੇ ਤੇ ਕਿਸੇ ਕੋਲ ਕੋਈ ਰੋਟੀ ਹੈਗੀ ਆ ਜਾਂ ਨਹੀਂ, ਕੁਛ ਨਹੀਂ ਦੇਖਿਆ ਗਿਆ। ਤਾਂ ਕੋਈ ਐਮਰਜੈਂਸੀ ਸੇਵਾਵਾਂ ਨੇ, ਕਿਸੇ ਦਾ ਬਜ਼ੁਰਗ ਨੂੰ ਰੋਟੀ ਨਹੀਂ ਮਿਲੀ ਜਾਂ ਕਿਵੇਂ ਲੋਕ ਕਿਵੇਂ ਪੈਦਲ ਕਿੱਧਰੇ ਜਾ ਰਹੇ ਨੇ, ਜਿੱਥੇ ਫਸ ਗਏ। ਪਰ ਉਹਦੀ ਆਹ ਮਿਸਾਲ ਆ, ਮੂੰਹ ਤੋੜਵਾਂ ਜਵਾਬ ਆ ਵੀ ਤੁਹਾਨੇ ਤਾਂ ਦੇਖੋ ਸਾਨੂੰ ਫੋਰਸਾਂ ਡੰਡੇ ਨਾਲ ਸਾਡੇ ਉੱਪਰ ਅਤਿਆਚਾਰ ਕਰਦਾ ਵੀ ਅੱਜ ਅਸੀਂ punjab ਦੇ ਲੋਕਾਂ ਨਾਲ ਧੱਕਾ ਹੋ ਰਿਹਾ ਦੋਵੇਂ ਫੋਰਮਾਂ ਦੇ ਹਿੱਤਾਂ ਵਿੱਚ ਅਸੀਂ ਬਿਨਾਂ ਕਿਸੇ ਉਹ ਤੋਂ ਸ਼ਾਂਤਮਈ ਤਰੀਕੇ ਨਾਲ ਪੂਰੇ punjab ਨੂੰ ਜਿਵੇਂ ਮੁਕੰਮਲ ਬੰਦ ਕਰਕੇ ਉਹਦਾ ਉਹਨਾਂ ਨੂੰ ਇੱਕ ਮੂੰਹ 'ਤੇ ਚਪੇੜ ਮਾਰਿਆ ਮੋਦੀ ਸਰਕਾਰ ਦੇ, punjab ਦੇ ਲੋਕਾਂ ਨੇ।
ਗੱਲ ਕਰੀਏ ਕੁਝ ਦੁਕਾਨ ਖੁੱਲੇ ਹੋਏ ਸੀ, ਉਹਨਾਂ ਨੂੰ ਅਪੀਲ ਕਿੱਦਾਂ ਕਰਦੇ ਹੋ ਤੁਸੀਂ? ਤੁਹਾਡੇ ਵੱਲੋਂ ਕਿੱਦਾਂ ਅਪੀਲ ਕੀਤੀ?
ਸਾਡੇ ਵੱਲੋਂ ਸਭ ਨੂੰ ਬੇਨਤੀ ਆ, ਦੇਖੋ ਜਿਹੜੇ ਵਪਾਰ ਮੰਡਲ ਦਾ ਕੋਈ ਜ਼ਿਲ੍ਹਾ ਪ੍ਰਧਾਨ ਆ ਜਾਂ ਉਹਨਾਂ ਨੇ ਮੈਸੇਜ ਵਗੈਰਾ ਪਾਏ ਨੇ। ਚਲੋ ਦੇਖੋ, ਅੱਜ ਮਹਿੰਗਾਈ ਬਹੁਤ ਜ਼ਿਆਦਾ, ਲੱਗਦਾ ਵੀ ਯਾਰ ਜਿਵੇਂ ਲੋਕਾਂ ਦਾ ਉਹ ਟੁੱਟਿਆ ਵਾ, ਫਿਰ ਵੀ ਚਲੋ ਜਦੋਂ ਉਹਨਾਂ ਨੂੰ ਜਾ ਕੇ ਬੇਨਤੀ ਕਰ ਤਾਂ ਮੰਨ ਲੈਂਦੇ ਨੇ, ਕਿਉਂਕਿ ਉਹ ਵਿਚਾਰੇ ਕਰਨ ਵੀ ਕੀ, ਠੰਡ ਦਾ ਟਾਈਮ ਆ, ਘਰਾਂ ਤੋਂ ਮਤਲਬ ਹਰੇਕ ਨੂੰ ਚਲੋ ਮਾੜਾ ਮੋਟਾ ਬੈਠ ਜਾਣਾ, ਗੱਲ ਪੈਸੇ ਦੀ ਨਹੀਂ ਹੁੰਦੀ ਵੀ ਚਲੋ ਟਾਈਮ ਪਾਸ ਹੋ ਜਾਂਦਾ। ਪਰ ਜਦੋਂ ਅਸੀਂ ਜਾ ਕੇ ਉਹਨੂੰ ਬੇਨਤੀ ਅਪੀਲ ਕਰਦੇ ਹਾਂ, ਸਾਰੇ ਲੋਕ ਸਾਡਾ ਸਹਿਯੋਗ ਦੇ ਰਹੇ ਨੇ ਪੂਰਾ।
ਡੱਲੇਵਾਲ ਸਾਹਿਬ 30-35 ਦਿਨ ਹੋ ਗਏ ਨੇ ਮਰਨ ਵਰਤਨ ਤੇ ਬੈਠੇ, ਲੇਕਿਨ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ, ਕੋਰਟ ਵੱਲੋਂ ਵੀ ਆਰਡਰ ਆਇਆ ਕਿ ਉਹਨਾਂ ਦੀ ਸਿਹਤ ਪਹਿਲਾਂ ਹੈ।
ਅੱਜ ਪ੍ਰਸ਼ਾਸਨ ਵੱਲੋਂ ਪੁਖਤਾ ਬੰਦੋਬਸਤ ਕੀਤੇ ਗਏ, 10 ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਅੱਜ ਪਟਿਆਲੇ ਤੈਨਾਤ ਹੋਈ ਪਈ ਹੈ, ਕੁਝ ਖਨੌਰੀ, ਕੁਝ ਸ਼ੰਭੂ, ਕੁਝ ਲੋਕਲ ਪਟਿਆਲਾ।
ਦੇਖੋ,
ਕਿੱਦਾਂ ਦੇਖਦੇ ਹੋ?
ਅਸਲ ਦੇਖੋ, ਮਰਨ ਵਰਤ ਜਿਹੜਾ ਬੈਠਣਾ ਕਿਸੇ ਦਾ ਦਿਲ ਨਹੀਂ ਕਰ, ਪਰ ਜਦੋਂ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨਹੀਂ ਮਨਵਾਇਆ ਜਾਂਦਾ, ਕਿਸਾਨ ਖੁਦਕੁਸ਼ੀ ਕਰ ਰਹੇ ਨੇ, ਮਜ਼ਦੂਰ ਖੁਦਕੁਸ਼ੀ ਕਰ ਰਹੇ ਨੇ, ਸਾਰਾ ਕੁਝ ਪ੍ਰਾਈਵੇਟ ਸੈਕਟਰ 'ਚ ਹੋ ਰਿਹਾ, ਸਰਕਾਰੀ ਅਦਾਰੇ ਖਤਮ ਕਰੇ ਜਾ ਰਹੇ ਨੇ, ਦੇਖੋ ਸਾਰਾ ਕੁਝ ਸਾਰੇ ਲੋਕਾਂ ਤੋਂ ਖੋਇਆ ਜਾ ਰਿਹਾ। ਉਸੇ ਡੱਲੇਵਾਲ ਸਾਹਿਬ ਨੂੰ ਲੱਗੇ ਵੀ ਯਾਰ ਕਿਉਂ ਨਾ ਪਹਿਲਾਂ ਮੈਂ ਆਪ ਦੀ ਉਹ ਕਰਾਂ। ਦੂਜਾ, ਚਾਹੇ ਉਹ ਸੁਪਰੀਮ ਕੋਰਟ ਆ ਜਾਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜਾਂ ਪੰਜਾਬ ਦੀਆਂ ਸਰਕਾਰਾਂ ਜਾਂ ਹਰਿਆਣਾ, ਸਾਰਿਆਂ ਨੂੰ ਪਤਾ ਵੀ ਇਹ 12-13 ਮੰਗਾਂ ਨੇ, ਜਾਇਜ਼ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਸਰਕਾਰ ਕੁਛ ਦਵੇ, ਸੁਪਰੀਮ ਕੋਰਟ ਦੇ ਸਕਦੇ ਨਾ। ਮਤਲਬ ਜਿਹੜਾ ਕਿਸਾਨਾਂ 'ਤੇ ਜ਼ੁਲਮ ਹੋ ਰਿਹਾ ਉਹ ਤਾਂ ਸੁਪਰੀਮ ਕੋਰਟ ਵਗੈਰਾ ਨੂੰ ਦਿਖਿਆ ਨਹੀਂ ਹੈਗਾ। ਸਾਡੇ ਮਾਨਯੋਗ ਅਦਾਰਿਆਂ ਨੂੰ ਦੇਖਿਆ ਵੀ ਕਿਸਾਨਾਂ ਬਾਕੀ ਮੈਂ ਅੱਥਰੂ ਗੈਸ ਦੇ ਗੋਲੇ, SLR ਦੀਆਂ ਗੋਲੀਆਂ ਸਿੱਧੇ ਫੱਟੜ ਕਰੇ ਗਏ ਨੇ, ਜਾਂ ਖਨੌਰੀ ਬਾਰਡਰ ਤੇ ਵੀ ਦੇਖੋ 10 ਮਿੰਟ ਤੋਂ ਉੱਪਰ ਪੰਜਾਬ ਦੇ ਲੋਕਾਂ ਨੂੰ ਜ਼ੁਲਮ ਸਹਿੰਦਿਆਂ ਨੂੰ ਹੋ ਗਿਆ। ਉਹਦੇ ਵਿੱਚ ਕਿਸਾਨ, ਮਜ਼ਦੂਰ, ਹਰ ਇੱਕ ਵਰਗ, ਚਾਹੇ ਸਾਡਾ ਮੀਡੀਆ ਭਾਈਚਾਰਾ ਉਹ ਵੀ ਫੱਟੜ ਹੋ ਰਹੇ ਨੇ, ਜਾਂ ਕੋਈ ਟੈਕਸੀ, ਸਾਰੇ ਲੋਕ, ਚਾਹੇ ਵਪਾਰ ਮੰਡਲ, ਸਾਰੇ ਹੈਰਾਨ ਕਰ ਰੱਖੇ ਨੇ ਸੈਂਟਰ ਹਰਿਆਣਾ ਸਰਕਾਰ ਨੇ। ਲੋਕਾਂ ਨੂੰ ਪਤਾ ਔਰ ਸੁਪਰੀਮ ਕੋਰਟ ਨੂੰ ਇਹ ਗੱਲ ਦਾ ਪਤਾ ਵੀ ਜਿਹੜੀਆਂ ਇਹ ਮੰਗਾਂ ਨੂੰ ਮੰਨ ਲਈਆਂ ਜਾਣ ਤਾਂ ਆਟੋਮੈਟਿਕਲ ਮਾਹੌਲ ਸ਼ਾਂਤਮਈ ਤਰੀਕੇ ਤੋਂ।
ਨਹੀਂ ਲੱਗਦਾ ਲੰਬੇ ਸਮੇਂ ਤੋਂ ਕਿਸਾਨ ਤੇ ਕੇਂਦਰ ਸਰਕਾਰ ਆਮਨੇ ਸਾਹਮਣੇ ਹੈ, ਮੋਦੀ ਦਾ ਮੰਨ ਨਹੀਂ ਰਿਹਾ, ਕਿਸਾਨ ਅੜੇ ਪਏ ਹੈ। ਨਹੀਂ ਲੱਗਦਾ ਇਹਦਾ ਧਰਨਾ ਪ੍ਰਦਰਸ਼ਨ ਕਰਕੇ ਜਾਂ ਪੰਜਾਬ ਬੰਦ ਕਰਕੇ ਇਹਦਾ ਹੱਲ ਹੋਏਗਾ?
ਦੇਖੋ, ਆਹ